Sarab Dharam News channel ਵਿੱਚ ਆਪ ਸਭ ਜੀ ਦਾ ਸਵਾਗਤ ਹੈ ਜੀ। Sarab Dharam News channel team ਅੱਜ ਪਹੁੰਚੀ ਪਿੰਡ ਅਜਨੋਹਾ, ਜ਼ਿਲ੍ਹਾ ਹੁਸ਼ਿਆਰਪੁਰ ਵਿਖੇ, ਜਿੱਥੇ ਕਿ ਧੰਨ ਧੰਨ ਪੀਰ ਬਾਬਾ ਢੇਰੀ ਸ਼ਾਹ ਜੀ ਦੀ ਦਰਗਾਹ ਤੇ ਪੈਂਤੀਵਾਂ ਸਾਲਾਨਾ ਜੋੜ ਮੇਲਾ ਮਿਤੀ ਅਠਾਈ ਅਤੇ ਉਨੱਤੀ ਜੂਨ ਵੀਹ ਸੌ ਪੱਚੀ ਨੂੰ ਸਮੂਹ ਨਗਰ ਨਿਵਾਸੀ, ਗ੍ਰਾਮ ਪੰਚਾਇਤ, ਐਨ ਆਰ I ਵੀਰਾਂ ਤੇ ਸੰਗਤਾਂ ਦੇ ਸਹਿਯੋਗ ਦੇ ਨਾਲ ਦਿਨ ਸ਼ਨੀਵਾਰ ਅਤੇ ਐਤਵਾਰ ਨੂੰ ਪਿੰਡ ਅਜਨੋਹਾ ਵਿਖੇ ਧੂਮ-ਧਾਮ ਨਾਲ ਕਰਵਾਇਆ ਜਾ ਰਿਹਾ ਹੈ। ਇਸ ਬਾਰੇ ਜਾਣਕਾਰੀ ਦਿੰਦੇ ਹੋਏ ਪ੍ਰਧਾਨ ਰਾਜਕੁਮਾਰ ਰੱਤੂ ਜੀ ਨੇ Sarab Dharam News ਦੀ ਟੀਮ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਇਸ ਮੌਕੇ ਅਠਾਈ ਜੂਨ ਵੀਹ ਸੌ ਪੱਚੀ ਦਿਨ ਸ਼ਨੀਵਾਰ ਨੂੰ ਚਾਦਰ ਦੀ ਰਸਮ ਅਤੇ ਚਿਰਾਗ ਦੀ ਰਸਮ ਸ਼ਾਮ ਪੰਜ ਵਜੇ ਹੋਵੇਗੀ। ਉਹਨਾਂ ਦੱਸਿਆ ਕਿ ਉਨੱਤੀ ਜੂਨ ਨੂੰ ਕਵਾਲ ਅਤੇ ਨਿਕਾਲ ਪਾਰਟੀਆਂ ਆਪਣਾ ਪ੍ਰੋਗਰਾਮ ਪੇਸ਼ ਕਰਨਗੀਆਂ, ਜਿਨ੍ਹਾਂ ਦੇ ਵਿੱਚ ਆਤਮਾ ਰਾਮ ਬੁੱਢੇ ਵਾਲੀਆ ਦੁਪਹਿਰ ਬਾਰਾਂ ਵਜੇ ਤੋਂ ਸ਼ਾਮ ਛੇ ਵਜੇ ਤੱਕ ਆਪਣਾ ਪ੍ਰੋਗਰਾਮ ਪੇਸ਼ ਕਰਨਗੇ ਅਤੇ ਨਿਕਾਲ ਪਾਰਟੀ ਰਾਹੋਂ ਵਾਲੇ ਵੀ ਇਸ ਮੌਕੇ ਆਪਣਾ ਪ੍ਰੋਗਰਾਮ ਪੇਸ਼ ਕਰਨਗੇ। ਇਸ ਮੌਕੇ ਠੰਡੇ ਮਿੱਠੇ ਜਲ ਦੀ ਛਬੀਲ, ਚਾਹ ਪਕੌੜਿਆਂ ਦੇ ਲੰਗਰ ਅਤੇ ਦਾਤਾ ਜੀ ਦੇ ਲੰਗਰ ਅਟੁੱਟ ਵਰਤਾਏ ਜਾਣਗੇ। ਇਸ ਮੌਕੇ ਪ੍ਰਧਾਨ ਰਾਜਕੁਮਾਰ ਰੱਤੂ ਜੀ, ਸੋਹਣ ਸਿੰਘ ਰਾਜਾ, ਕੁਲਵਰਨ ਸਿੰਘ ਗਿਆਨੀ, ਰਛਪਾਲ ਸਿੰਘ ਪਾਲ, ਗੁਰਪ੍ਰੀਤ ਸਿੰਘ ਗੋਪੀ, ਰਤਨ ਸਿੰਘ ਘੇੜਾ, ਅਸ਼ੋਕ ਕੁਮਾਰ, ਬਲਜਿੰਦਰ ਭੱਲਾ, ਮਨਦੀਪ ਸਿੰਘ, ਜਸਵਿੰਦਰ ਸਿੰਘ ਮੈਂਟਾ ਅਤੇ ਇਸ ਤੋਂ ਇਲਾਵਾ ਹੋਰ ਵੀ ਨਗਰ ਦੀਆਂ ਸਮੂਹ ਸੰਗਤਾਂ ਸੇਵਾ ਨਿਭਾਉਣਗੀਆਂ। ਆਓ ਅਸੀਂ ਦੇਖਦੇ ਹਾਂ ਇਸ ਦਰਬਾਰ ਦੀਆਂ ਕੁਝ ਲਾਈਵ ਤਸਵੀਰਾਂ। ਤੁਸੀਂ ਦੇਖ ਰਹੇ ਹੋ ਮਾਸਟਰ ਮੋਹਨ ਸਿੰਘ ਡਾਂਡੀਆਂ ਦੇ ਨਾਲ Sarab Dharam News channel. ਸੋ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰੋ ਜੀ ਤੇ ਵੱਧ ਤੋਂ ਵੱਧ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਸੋ ਦੇਖਦੇ ਰਹੋ Sarab Dharam News channel. ਧੰਨਵਾਦ ਜੀ।
ਗੱਲ ਕਰਦੀਆਂ ਤੁਰੇ ਅੰਦਰ ਦੀ, ਚਰਖਾ ਨਾ ਲੱਖਾਂ ਚਲਾਉਂਦੀਆਂ ਨੇ। ਗੱਲ ਕਰਦੀਆਂ ਤੁਰੇ ਅੰਦਰ ਦੀ, ਚਰਖਾ ਨਾ ਲੱਖਾਂ ਚਲਾਉਂਦੀਆਂ ਨੇ। ਤਖਤਣ ਯਾਰ ਦੇ ਪਿਆਰ ਦੀਆਂ, ਤਖਤਣ ਯਾਰ ਦੇ ਪਿਆਰ ਦੀਆਂ।
ਦਾਤਾ ਜੀ ਗੌਰ ਕਰਿਓ ਮਾੜਾ ਜਿਹਾ, ਆ ਜਾਓ ਇੱਥੇ ਪਲੀਜ਼। ਅੱਗੇ ਕੀ ਲਿਖਿਆ? ਇਹ ਕਰਦੀਆਂ ਨਿੱਤ ਇਸ਼ਾਰੇ ਨੇ, ਤੂੰ ਬੈਠਾ ਨਦੀ ਕਿਨਾਰੇ ਤੇ। ਇਹ ਕਰਦੀਆਂ ਨਿੱਤ ਇਸ਼ਾਰੇ ਨੇ, ਤੂੰ ਬੈਠਾ ਨਦੀ ਕਿਨਾਰੇ ਤੇ। ਤੇਰੀ ਕਿਸ਼ਤੀ ਵਿੱਚ ਸੁਰਾਖ ਲੱਖਾਂ, ਇਹ ਡੁੱਬਣ ਵਾਲੇ ਸਾਰੇ ਨੇ। ਤੇਰੀ ਕਿਸ਼ਤੀ ਵਿੱਚ ਸੁਰਾਖ ਲੱਖਾਂ, ਇਹ ਡੁੱਬਣ ਵਾਲੇ ਸਾਰੇ ਨੇ। ਗੱਲਾਂ ਕਰਦੀਆਂ ਆਰ ਤੇ ਪਾਰ ਦੀਆਂ, ਗੱਲਾਂ ਕਰਦੀਆਂ ਆਰ ਤੇ ਪਾਰ ਦੀਆਂ। ਅੱਲਾਹੂ
ਦੁਨੀਆ ਦੀ ਵੱਡੀ ਅਮੀਰੀ ਦਾ, ਇਹ ਹਾਰ ਸ਼ਿੰਗਾਰ ਫਕੀਰੀ ਦਾ। ਦੁਨੀਆ ਦੀ ਵੱਡੀ ਅਮੀਰੀ ਦਾ, ਕੋਈ ਵਿਰਲਾ ਵਿਰਲਾ ਭੇਦ ਜਾਣੇ, ਬੁੱਲ੍ਹੇ ਸ਼ਾਹ ਦੀ ਰਮਜ਼ ਅਖੀਰੀ ਦਾ। ਕੋਈ ਵਿਰਲਾ ਵਿਰਲਾ ਭੇਦ ਜਾਣੇ, ਬੁੱਲ੍ਹੇ ਸ਼ਾਹ ਦੀ ਰਮਜ਼ ਅਖੀਰੀ ਦਾ। ਗੱਲਾਂ ਕੱਟਣ ਯਾਰ ਦੇ ਪਿਆਰ ਦੀਆਂ, ਗੱਲਾਂ ਕੱਟਣ ਯਾਰ ਦੇ ਪਿਆਰ ਦੀਆਂ। ਅੱਲਾਹੂ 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 ਅੱਲਾਹੂ।
ਕਮੀਨਾ ਯਾਰ ਨੂੰ ਮੈਲੀ ਅੱਖ ਨਾ ਵੇਖੀ, ਨਹੀਂ ਤਾਂ ਮਰਸੈਂ ਕਾਫਰ ਹੋ ਕੇ। ਕਰਦਾ ਰਵੇਂ ਇਬਾਦਤ ਰੱਬ ਦੀ ਭਾਵੇਂ ਸਾਰੀ ਉਮਰ ਖਲੋ ਕੇ। ਹੁਸੈਨ, ਇਹ ਦੁਨੀਆ ਸਾਰੀ ਤੇਰੀ ਜੇ ਤੂੰ ਰਵੇਂ ਯਾਰ ਦਾ ਹੋ ਕੇ। ਇਸ਼ਕ ਨੂੰ ਜਿਹੜੇ ਕਹਿਣ ਕਮੀਨਾ, ਓਏ ਆਪ ਕਮੀਨੇ ਨੇ। ਇਸ਼ਕ ਦੇ ਖਾਤਰ ਦੁਨੀਆ ਉੱਤੇ ਵੇ ਕੁਝ ਯਾਰ ਨਗੀਨੇ। ਉਹ ਜਾਵੋ ਨੀ ਕੋਈ, ਇੱਕ ਵਾਰ ਦਰਬਾਰ ਦੇ ਨਾਮ ਦੀਆਂ ਜ਼ੋਰਦਾਰ ਤਾੜੀਆਂ ਮਾਰ ਦਿਓ ਬਾਬਾ। ਇੰਨੀ ਗਰਮੀ ਔਰ ਸਭ ਕੁਝ ਸਹਿਣ ਕਰਕੇ ਬੈਠੇ ਹੋ, ਕੀ ਬਾਤ। ਉਹ ਜਾਵੋ ਨੀ ਕੋਈ ਮੋੜ ਲਿਆਵੋ, ਮੇਰੇ ਨਾਲ ਗਿਆ ਵੇ ਅੱਜ ਲੜ ਕੇ। ਜਾਵੋ ਨੀ ਕੋਈ ਮੋੜ ਲਿਆਵੋ, ਮੇਰੇ ਨਾਲ ਗਿਆ ਵੇ ਅੱਜ ਲੜ ਕੇ। ਉਹ ਅੱਲਾ ਕਰੇ ਭਰਿਆ ਜਾਵੇ ਸੋਹਣਾ, ਤੂੰ ਨਾ ਜਾਣ ਕਦਮਾਂ ਵਿੱਚ ਧਰ ਕੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੀਰ ਬਾਬੇ ਢੇਰੀ ਸਾਹਿਬ ਦੀ ਦਰਗਾਹ ਤੇ ਪਿੰਡ ਅਜਨੋਹਾ ਵਿਖੇ ਅਠਾਈ ਉਨੱਤੀ ਤਰੀਕ ਨੂੰ ਸਾਲਾਨਾ ਜੋੜ ਮੇਲਾ ਮਨਾਇਆ ਜਾ ਰਿਹਾ ਹੈ। ਅਠਾਈ ਤਰੀਕ ਨੂੰ ਚਾਦਰ ਦੀ ਰਸਮ ਤੇ ਝੰਡਾ ਸਾਹਿਬ ਚੜਾਇਆ ਜਾਊਗਾ। ਉਹ ਤੋਂ ਬਾਅਦ ਉਨੱਤੀ ਤਰੀਕ ਨੂੰ ਬਾਰਾਂ ਵਜੇ ਪ੍ਰੋਗਰਾਮ ਸ਼ੁਰੂ ਹੋਊਗਾ। ਉਹਦੇ ਵਿੱਚ ਨਕਲਾਂ, ਕਵਾਲੀਆਂ ਤੇ ਸੂਫੀ ਗਾਇਕ ਆਪਣਾ ਪ੍ਰੋਗਰਾਮ ਪੇਸ਼ ਕਰਨਗੇ। ਮੈਂ ਸੰਗਤ ਨੂੰ ਪ੍ਰਧਾਨ ਹੋਣ ਦੇ ਨਾਤੇ ਕਮੇਟੀ ਮੈਂਬਰਾਂ ਦੇ ਵੱਲੋਂ ਪੁਰਜ਼ੋਰ ਅਪੀਲ ਕਰਦਾ ਹਾਂ ਕਿ ਮੇਲੇ ਨੂੰ ਸਫਲ ਬਣਾਇਆ ਜਾਵੇ ਤੇ ਹੁੰਮ ਹੁਮਾ ਕੇ ਪੂਜਿਆ ਜਾਵੇ। ਤੇ ਮੈਂ ਐਨ ਆਰ I ਵੀਰਾਂ ਨੂੰ ਵੀ ਕਹਿੰਦਾ ਹਾਂ ਕਿ ਤੁਹਾਡੇ ਸਹਿਯੋਗ ਨਾਲ ਹੀ ਮੇਲਾ ਨੇਪਰੇ ਚੜ੍ਹਨਾ ਹੈ, ਕਿਉਂਕਿ ਐਤਕੀ ਉਗਰਾਹੀ ਨਹੀਂ ਹੋਈ, ਕੁਝ ਪ੍ਰੋਬਲਮ ਆ ਗਈ ਸਾਨੂੰ। ਇਸ ਕਰਕੇ ਮੈਨੂੰ ਤੇ ਕਮੇਟੀ ਨੂੰ ਤੁਹਾਡੇ ਸਹਿਯੋਗ ਦੀ ਬਹੁਤ ਜ਼ਰੂਰਤ ਹੈ ਕਿ ਅਸੀਂ ਮੇਲਾ ਮਨਾ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਠੰਡੇ ਮਿੱਠੇ ਪਾਣੀ ਦੀ ਛਬੀਲ ਲਗਾਈ ਜਾਊਗੀ ਤੇ ਗਰਮੀ ਦਾ ਮੌਸਮ ਆ, ਉਹਨੂੰ ਮੁੱਖ ਰੱਖ ਕੇ ਵਿਸ਼ੇਸ਼ ਪ੍ਰਬੰਧ ਕੀਤੇ ਜਾਊਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਾ ਪੀਰਾਂ ਦਾ ਬੋਲ ਸੱਚੇ ਦਰਬਾਰ ਕੀ ਜੈ।
ਜੈਕਾਰਾ ਪੀਰ ਬਾਬਾ ਢੇਰੀ ਸ਼ਾਹ ਜੀ ਦਾ ਬੋਲ।
ਬੋਲ ਸੱਚੇ ਦਰਬਾਰ ਕੀ ਜੈ।